ਪੈਰਾਂ ਵਿੱਚ ਪਾ ਕੇ ਕੰਡੇ ਕਦੇ ਤੁਰਦੇ ਨਹੀਂ ਹੁੰਦੇ, ਹੋਏ ਟੁੱਟੇ ਸ਼ੀਸ਼ੇ ਢੋਲਣਾ ਕਦੇ ਜੁੜਦੇ ਨਹੀਂ ਹੁੰਦੇ। ਮੈਂ ਰੱਬ ਨੂੰ ਪੁੱਛਣਾ ਚਾਹੁੰਦੀ ਆਂ, ਮੈਨੂੰ ਇੰਨਾ ਹਾਏ ਰੁਲਾਇਆ ਕਿਉਂ? ਜੇ ਤੂੰ ਹੀ ਮੈਨੂੰ ਮਿਲਣਾ ਸੀ, ਕਿਸੇ ਹੋਰ ਨਾਲ ਮੈਨੂੰ ਮਿਲਾਇਆ ਕਿਉਂ? ਵੇ ਹੁਣ ਨਾ ਬਣ ਮੇਰਾ ਸਾਇਆ, ਮੇਰੀ ਜ਼ਿੰਦਗੀ ਦੇ ਵਿੱਚ ਤੂੰ
ਜਾਂ ਤਾਂ ਤੂੰ ਪਹਿਲਾਂ ਹੀ ਆ ਜਾਂਦਾ,
ਜਾਂ ਤਾਂ ਫਿਰ ਆਉਂਦਾ ਹੀ ਨਹੀਂ। ਇਹ ਕਿਸ ਮੋੜ ਤੇ ਆਇਆ ਮੇਰੀ ਜ਼ਿੰਦਗੀ ਦੇ ਵਿੱਚ ਤੂੰ, ਜਦ ਮੈਂ ਕਿਸੇ ਹੋਰ ਦੀ ਹੋ ਚੁੱਕੀ, ਜਦ ਮੈਂ ਮੇਰਾ ਸਭ ਕੁਝ ਖੋ ਚੁੱਕੀ, ਇਹ ਕੀ ਲੈ ਆਇਆ ਏ ਮੇਰੀ ਜ਼ਿੰਦਗੀ ਦੇ ਵਿੱਚ ਤੂੰ।
ਵਾਹ ਜੀ ਵਾਹ, ਤਾੜੀਆਂ ਜ਼ੋਰਦਾਰ, ਕਿਆ ਬਾਤ ਹੈ। ਅੱਜ ਮੈਨੂੰ ਵੀ ਮੌਕਾ ਮਿਲ ਗਿਆ Course ਬੋਲਣ ਦਾ। ਲਵ you, ਬਹੁਤ ਸਾਰਾ ਪਿਆਰ, thank you, thank you Jyoti, ਬਹੁਤ ਬਹੁਤ ਤੈਨੂੰ ਪਿਆਰ ਸਤਿਕਾਰ ਬਹੁਤ ਹੀ ਸੁਰੀਲੀ, ਇਦੋਂ ਵੀ ਹੋਰ ਅੱਗੇ ਜਾਵੇਂ। ਹਾਂਜੀ, ਸਵਾਦ ਆਇਆ ਨਾ ਜੋਤੀ? ਜ਼ੋਰਦਾਰ ਤਾੜੀਆਂ ਮਾਰ ਕੇ ਦੱਸੋ। ਉਹ ਪੁੰਨ ਖੱਟ ਲੈਣੀ ਮਿੱਤਰਾਂ ਦੀ,
ਕੋਈ ਵੀ ਨਹੀਂ,
ਐਸੀ ਵਾਰਦਾਤ ਸਾਡੇ ਨਾਲ ਆ ਹੂਰਾ ਅਸਲੇ ਦੀ ਨੋਕ ਤੇ,
ਕੋਈ ਵੀ ਨਹੀਂ, ਜਾਨੀ ਕਦੇ
ਉਹ ਬਿੱਲੋ ਜੱਟ ਦੀ ਜ਼ਮੀਰ ਏਨੀ
ਕੋਈ ਵੀ ਨਹੀਂ,
ਤੂੰ ਹਾਂ ਕਰਦੇ ਨੀ ਜੋੜੀ ਸਾਡੀ ਟੱਕਰ ਦੀ ਨੀ ਟੱਕਰ ਦੀ। ਉਹ ਕੀ ਪਤਾ ਖਾਰੇ ਜੂਨ ਸੁਧਰ ਜੇ ਫੱਕਰ ਦੀ। ਨੱਚਣਾ ਠੀਕ ਆ? ਆਓ ਫਿਰ ਵਨ ਟੂ ਥ੍ਰੀ ਫੋਰ, ਨੱਚ ਗਏ। ਉਹ ਪੁੰਨ ਖੱਟ ਲੈਣੀ ਮਿੱਤਰਾਂ ਦੀ, ਐਸੀ ਵਾਰਦਾਤ ਸਾਡੇ ਨਾਲ, ਹੂਰਾ ਅਸਲੇ ਦੀ ਨੋਕ ਤੇ, ਬਿੱਲੋ ਜੱਟ ਦੀ ਜ਼ਮੀਰ ਏਨੀ ਤੂੰ ਹਾਂ ਕਰਦੇ ਨੀ ਜੋੜੀ ਸਾਡੀ ਟੱਕਰ ਦੀ ਨੀ ਟੱਕਰ ਦੀ। ਕੀ ਪਤਾ ਖਾਰੇ ਜੂਨ ਸੁਧਰ ਜੇ, ਹੋ ਕੀ ਪਤਾ ਖਾਰੇ ਹੋ ਕੀ ਪਤਾ ਖਾਰੇ ਜੂਨ ਸੁਧਰ ਜੇ ਫੱਕਰ ਦੀ। ਆ ਜਾ।
ਹੋ ਕਰਮਾਂ 'ਚ ਹੁੰਦੀ ਸਾਡੇ ਹੋਰ ਤੂੰ ਨਾ ਦੇਖਦੀ, ਪਰਮਾਂ 'ਚ ਹੁੰਦੀ ਸਾਡੀ ਲੋਰ ਕਿਵੇਂ ਟਿਕਦੀ।
ਪਰਮਾਂ ਚ ਹੁੰਦੀ ਸਾਡੀ ਲੋਰ ਕਿਵੇਂ ਟਿਕਦੀ, ਪਰਮਾਂ ਚ ਹੁੰਦੀ ਸਾਡੀ ਲੋਰ ਕਿਵੇਂ ਟਿਕਦੀ।
ਚਾਂਦੀ ਦੀ ਪਟਾਰੀ ਖੋਲੇ ਪੂਰਾ ਵੀਕ ਹੋ ਗਿਆ ਨੀ, ਗੋਰਾ ਤੇਰਾ ਰੰਗ ਮਿੱਤਰਾਂ ਦੀ ਸੀਪ ਹੋ ਗਿਆ।
ਤੇਰਾ ਰੰਗ ਮਿੱਤਰਾਂ ਦੀ ਸੀਪ ਹੋ ਗਿਆ, ਨੀ ਗੋਰਾ ਤੇਰਾ ਰੰਗ ਮਿੱਤਰਾਂ ਦੀ ਸੀਪ ਹੋ ਗਿਆ।
ਗੱਭਰੂ ਲਈ ਤਾਂ ਬੋਲ ਤੇਰੇ ਲੱਪ ਸ਼ੱਕਰ ਦੀ, ਨੀ ਸ਼ੱਕਰ ਦੀ, ਕੀ ਪਤਾ ਖਾਰੇ ਹੋ ਕੀ ਪਤਾ ਖਾਰੇ ਨੀ ਫਕਰ ਦੀ, ਕੀ ਪਤਾ। ਕਿਵੇਂ ਆ? ਧੌਂਸ ਨੀ ਜਮਾਉਂਦਾ ਮੈਂ ਵੈਪਨ ਬੋਰੋ ਕਰਕੇ, ਸੰਗ ਨਾਲ ਰੱਖੀ ਦਾ ਲਸਾਸੀ ਬਿੱਲੋ ਭਰ ਕੇ।
ਸਿੰਘ ਨਾਲ ਰੱਖੀ ਨਾਲ ਸਾਸੀ ਬਿੱਲੋ ਭਰ ਕੇ, ਸਿੰਘ ਨਾਲ ਰੱਖੀ ਨਾਲ ਸਾਸੀ ਬਿੱਲੋ ਭਰ ਕੇ।
ਫੜ ਕੇ ਕਰਾਏ ਬੜੇ ਮਿੱਤਰਾਂ ਨੇ ਖੜ ਕੇ ਪਰਚੇ, ਜ਼ਰੂਰਾ ਸਿਰ ਬੋਲਦੇ ਆ ਪਰਚੇ।
ਪੱਕੇ ਜ਼ਰੂਰਾ ਸਿਰ ਬੋਲਦੇ ਆ ਪਰਚੇ, ਪੱਕੇ ਜ਼ਰੂਰਾ ਸਿਰ ਬੋਲਦੇ ਆ ਪਰਚੇ।
ਸਾਧ ਵੇਖ ਕੇ ਬੰਦਾ ਦੁਨੀਆ ਮੱਛਰ ਦੀ, ਨੀ ਮੱਛਰ ਦੀ।
ਕੀ ਪਤਾ ਖੌਰੇ ਝੂਠ ਦਰਜੇ ਫੱਕਰ ਦੀ, ਫੱਕਰ ਦੀ, ਕੀ ਪਤਾ ਖੌਰੇ ਝੂਠ ਦਰਜੇ ਫੱਕਰ ਦੀ, ਫੱਕਰ ਦੀ, ਕੀ ਪਤਾ ਖੌਰੇ ਝੂਠ ਦਰਜੇ ਫੱਕਰ ਦੀ।
ਇੱਕ ਵਾਰੀ ਗੈਰੀ ਬਾਈ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਫੇਰ ਤੋਂ। ਆਖੇ ਮੇਰੇ ਨਾਲੋਂ ਵੱਧ ਕੇ ਦਲੇਰੀ ਕਿੱਥੇ ਐ, ਉਹ ਮੇਰੀ ਸੱਠ ਲੱਖ ਵਾਲੀ ਗੱਡੀ ਤੇਰੀ ਕਿੱਥੇ ਐ।
ਸੱਠ ਲੱਖ ਵਾਲੀ ਗੱਡੀ ਤੇਰੀ ਕਿੱਥੇ ਐ, ਮੇਰੀ ਸੱਠ ਲੱਖ ਵਾਲੀ ਗੱਡੀ ਤੇਰੀ ਕਿੱਥੇ ਐ।
ਆਖੇ ਮੇਰੇ ਨਾਲੋਂ ਵੱਧ ਕੇ ਦਲੇਰੀ ਕਿੱਥੇ ਐ, ਮੇਰੀ ਸੱਠ ਲੱਖ ਵਾਲੀ ਗੱਡੀ ਤੇਰੀ ਕਿੱਥੇ ਐ।
ਸੱਠ ਲੱਖ ਵਾਲੀ ਗੱਡੀ ਤੇਰੀ ਕਿੱਥੇ ਐ, ਮੇਰੀ ਸੱਠ ਲੱਖ ਵਾਲੀ ਗੱਡੀ ਤੇਰੀ ਕਿੱਥੇ ਐ।
ਕਦੇ ਵੇਖਦੀ ਨਾ ਇੱਜ਼ਤ ਵੀ ਪੱਕੇ ਯਾਰ ਦੀ, ਉਹ ਮੌਤ ਮਾਰਦੀ ਨਾ, ਮਾਰਦੀ ਨਾ ਬੰਦੇ ਨੂੰ ਤਾਂ, ਮੌਤ ਮਾਰਦੀ ਨਾ ਬੰਦੇ ਨੂੰ ਤਾਂ, ਮੌਤ ਮਾਰਦੀ ਨਾ ਬੰਦੇ ਨੂੰ ਤਾਂ ਹਉਮੈ ਮਾਰਦੀ।
ਬੈਂਕ ਰੱਖਦਾ ਨਾ ਪੈਸੇ ਰੰਗ ਰੂਪ ਦਾ ਗੁਰੂ, ਉਹ ਜਿਹੜਾ ਕਰਦਾ ਗਮਾਨ ਰੱਬ ਤੋੜਦਾ ਜ਼ਰੂਰ।
ਕਰਦਾ ਗਮਾਨ ਰੱਬ ਤੋੜਦਾ ਜ਼ਰੂਰ, ਜਿਹੜਾ ਕਰਦਾ ਗਮਾਨ ਰੱਬ ਤੋੜਦਾ ਜ਼ਰੂਰ।
ਉਹ ਬੈਂਕ ਰੱਖਦਾ ਨਾ ਪੈਸੇ ਰੰਗ ਰੂਪ ਦਾ ਗਰੂਰ, ਜਿਹੜਾ ਕਰਦਾ ਗਮਾਨ ਰੱਬ ਤੋੜਦਾ ਜ਼ਰੂਰ।
ਕਰਦਾ ਗਮਾਨ ਰੱਬ ਤੋੜਦਾ ਜ਼ਰੂਰ, ਜਿਹੜਾ ਕਰਦਾ ਗਮਾਨ ਰੱਬ ਤੋੜਦਾ ਜ਼ਰੂਰ।
ਤਾਈਓ ਦੁਨੀਆ ਸੰਧੂ ਦੇ ਉੱਤੋਂ ਦਿਲ ਮਾਰਦੀ, ਉਹ ਮੌਤ ਮਾਰਦੀ ਨਾ, ਮਾਰਦੀ ਨਾ ਬੰਦੇ ਨੂੰ ਤਾਂ ਮੌਤ ਮਾਰਦੀ ਨਾ ਬੰਦੇ ਨੂੰ ਤਾਂ ਮੌਤ ਮਾਰਦੀ ਨਾ ਬੰਦੇ ਨੂੰ ਤਾਂ ਹਉਮੈ ਮਾਰਦੀ।
ਹਉਮੈ ਮਾਰਦੀ, ਈਗੋ ਮਾਰਦੀ,
ਹਾਏ। ਜਿਹੜਾ ਦਿਲੋਂ ਕਰੇ ਫਤਿਹ ਫਕਰੀ ਉਹਦੇ ਲਈ, ਜਿਹਨੂੰ ਚੁੱਭਦਾ ਉਹਦੇ ਲਈ ਨਿਰਾ ਜ਼ਹਿਰ ਗੱਭਰੂ।
ਚੁੱਭਦਾ ਉਹਦੇ ਲਈ ਨਿਰਾ ਜ਼ਹਿਰ ਗੱਭਰੂ, ਚੁੱਭਦਾ ਉਹਦੇ ਲਈ ਨਿਰਾ ਜ਼ਹਿਰ ਗੱਭਰੂ।
ਮਾੜੇ ਤੋਂ ਮਾੜੇ ਵੀ ਦੇਖੀ ਬੈਠਾ ਏ ਹਾਲਾਤ ਕਿਵੇਂ, ਪੀ ਕੇ ਉੱਤੇ ਛੱਡ ਜੂਗਾ ਪੈਰ ਗੱਭਰੂ।
ਪੀ ਕੇ ਉੱਤੇ ਛੱਡ ਜੂਗਾ ਪੈਰ ਗੱਭਰੂ, ਪੀ ਕੇ ਉੱਤੇ ਛੱਡ ਜੂਗਾ ਪੈਰ ਗੱਭਰੂ।
ਉਹ ਕੰਨਾਂ ਦਾ ਸ਼ੌਕੀਨ ਮੁੰਡਾ ਗੋਰੇ ਚਿੱਟੇ ਚੰਮ ਤੇ ਡਿੱਗਿਆ ਸੀ ਤਾਈਓ ਤਾਂ ਆ ਚੋਬਰ ਨੂੰ ਆਖਦੇ ਆ ਉਹ ਚੀਜ਼ ਹੀ ਬਣ ਜਾ ਕਲਮ ਚੋਂ ਨਿਕਲੇ ਅੱਖਰ ਦੀ ਨੀ ਅੱਖਰ ਦੀ, ਕੀ ਪਤਾ ਖਾਰੇ, ਕੀ ਪਤਾ ਖਾਰੇ,
ਵਾਲਾ ਨੀ, ਵਾਲਾ ਨੀ, ਉੱਠਿਆ ਵਾਲਾ ਨੀ। ਫਕਰ ਦੀ, ਫਕਰ ਦੀ,
ਕੀ ਪਤਾ ਖਾਰੇ
ਸੁਧਰ ਜੇ ਫਕਰ ਦੀ, ਫਕਰ ਦੀ।
ਗੱਭਰੂ ਚੇਤੇ ਆ ਗਿਆ ਮੈਨੂੰ ਨਗ ਵਰਗਾ, ਗੱਭਰੂ ਚੇਤੇ ਆ ਗਿਆ ਮੈਨੂੰ ਨਗ ਵਰਗਾ, ਜੱਟਾ ਤੈਨੂੰ ਮਿਲਣ ਨੂੰ ਬਾਲਾ ਦਿਲ ਕਰਦਾ,
ਜੱਟਾ ਤੈਨੂੰ ਮਿਲਣ ਨੂੰ ਬਾਲਾ ਦਿਲ ਕਰਦਾ,
ਹੋ ਜੱਟਾ ਤੈਨੂੰ ਮਿਲਣ ਨੂੰ
ਬਾਲਾ ਦਿਲ ਕਰਦਾ,
ਜੱਟਾ ਤੈਨੂੰ ਮਿਲਣ ਨੂੰ
ਬਾਲਾ ਦਿਲ ਕਰਦਾ।
ਲੱਭਦੀ ਜਾਂ ਕੋਈ ਵਿਚੋਲਾ ਅਸੀਂ ਦੋ ਜਾਣੇ,
ਲੱਭਦੀ ਜਾਂ ਕੋਈ ਵਿਚੋਲਾ ਅਸੀਂ ਦੋ ਜਾਣੇ।
ਸਾਡੀ ਲੱਗੀ ਨੂੰ ਪੂਰੇ ਤਿੰਨ ਸਾਲ ਅੱਜ ਹੋ ਜਾਣੇ,
ਸਾਡੀ ਲੱਗੀ ਨੂੰ ਅੱਜ ਤਿੰਨ ਸਾਲ ਅੱਜ ਹੋ ਜਾਣੇ।
ਤੂੰ ਆਪਣੇ ਘਰ ਗੱਲ ਤੋਰ, ਮੈਂ ਵੀ ਕੁਝ ਕਰਦੀ ਆ,
ਤੂੰ ਆਪਣੇ ਘਰ ਤੋਰ ਮੈਂ ਵੀ ਕੁਝ ਕਰਦੀ ਆਂ।
ਬਾਕੀ ਮੈਂ ਰੱਬ ਤੇ ਛੱਡਤਾ, ਉਹਦੀਆਂ ਹੋ ਜਾਣੇ।
ਬਾਕੀ ਮੈਂ ਰੱਬ ਤੇ ਛੱਡਦਾ, ਉਹਦੀਆਂ ਉਹ ਜਾਣੇ।
ਸਨੀਕ ਮੀਟ ਬਹੁਤ ਹੋਇਆ, ਚੱਲ ਗੱਲ ਕਰੀਏ ਵੇ, ਛੇਤੀ ਛੇਤੀ ਮਸਲੇ ਸਾਡੇ ਦਾ ਹੱਲ ਕਰੀਏ। ਵੇ ਲੈ ਜਾ ਬੈਂਡ ਬਾਜਿਆਂ ਵੇ ਆ ਕੇ ਮੁੰਡਿਆ, ਜੋ ਸਾਲ ਮਹੀਨੇ ਦਿਨ ਨੇ ਇਹਨਾਂ ਨੂੰ ਬਲ ਕਰੀਏ। ਲੰਘਿਆ ਜਾਂਦਾ ਟਾਈਮ ਨੀ ਰੋਕੇ ਤੋਂ ਖੜਦਾ, ਲੰਘਿਆ ਜਾਂਦਾ ਟਾਈਮ ਨੀ ਰੋਕੇ ਤੋਂ ਖੜਦਾ, ਲੰਘਿਆ ਜਾਂਦਾ ਟਾਈਮ ਨੀ ਰੋਕੇ ਤੋਂ ਖੜਦਾ।
ਲੰਘਿਆ ਜਾਂਦਾ ਟਾਈਮ ਨੀ ਰੋਕੇ ਤੋਂ ਖੜਦਾ।
ਹੋ ਜੱਟਾ ਤੈਨੂੰ ਮਿਲਣ ਨੂੰ ਦਿਲ ਬਾਹਲਾ ਕਰਦਾ,
ਜੱਟਾ ਤੈਨੂੰ ਮਿਲਣ ਨੂੰ ਬਾਹਲਾ ਦਿਲ ਕਰਦਾ।
ਹੋ ਜੱਟਾ ਤੈਨੂੰ ਮਿਲਣ ਨੂੰ ਬਾਹਲਾ ਦਿਲ ਕਰਦਾ,
ਜੱਟਾ ਤੈਨੂੰ ਮਿਲਣ ਨੂੰ ਬਾਹਲਾ ਦਿਲ ਕਰਦਾ।
ਬਾਹਲਾ ਦਿਲ ਕਰਦਾ,
ਬਾਹਲਾ ਦਿਲ ਕਰਦਾ,
ਬਾਹਲਾ ਦਿਲ ਕਰਦਾ,
ਬਾਹਲਾ ਦਿਲ ਕਰਦਾ।
ਦਿਲ ਬਾਹਲਾ ਕਰਦਾ।
Thank you ਜੀ, thank you so much Alawalpur ਵਾਲਿਓ, ਲਵ you ਯਾਰ, ਬੜਾ ਪਿਆਰ ਦੇ ਰਹੇ ਹੋ। ਇੱਕ ਵਾਰੀ ਆਪਣੇ ਲਈ ਤਾੜੀ ਮਾਰੋ ਖੁੱਲ ਕੇ। ਕਹਿੰਦੇ ਬੰਦੇ ਨਾਲ ਬੰਦੇ ਨੂੰ ਪਿਆਰ ਹੋਣਾ ਚਾਹੀਦਾ, ਯਾਰੀਆਂ ਦੇ ਵਿੱਚ ਅਤਵਾਰ ਹੋਣਾ ਚਾਹੀਦਾ। ਉਹ ਬੰਦਾ ਬੰਦੇ ਨੂੰ ਜੇ ਮਿਲੇ ਤਾਂ ਪਿਆਰ ਨਾਲ ਮਿਲੇ, ਰੋਟੀ ਇੱਜ਼ਤ ਦੀ ਮਿਲੇ ਭਾਵੇਂ ਅਚਾਰ ਨਾਲ ਮਿਲੇ। ਖਰੇ ਉਤਰਾਂਗੇ ਜੱਸੀ ਜਿੱਥੇ ਚਾਹੇ ਅਜਮਾਲੀ ਪੀ ਜ਼ਹਿਰ ਵੀ ਲਵਾਂਗੇ ਪਰ ਪਿਆਰ ਨਾਲ ਮਿਲੇ। ਅੱਜ ਅਲਾਵਲਪੁਰ ਵਾਲਿਓ ਤੁਹਾਡੇ ਪਿਆਰ ਦੇ ਵਿੱਚ ਬੱਝੇ ਹੋਏ ਆ, ਸੋ ਬਹੁਤ ਸਾਰੀ ਮੁਬਾਰਕਬਾਦ ਇੱਕ ਵਾਰੀ ਫੇਰ ਦੀਪਿਕਾ ਮਹੰਤ ਜੀ, ਜਿਹੜੇ ਇਸ ਦਰਬਾਰ ਦੇ ਮੁੱਖ ਸੇਵਾਦਾਰ ਨੇ ਤੇ ਸਾਡੇ ਵਿੱਚ ਪੰਜਾਬ ਦੀ ਨਹੀਂ ਬਲਕਿ ਹਿੰਦੁਸਤਾਨ ਦੀ ਉਹ ਬਹੁਤ ਪਿਆਰੀ ਖੂਬਸੂਰਤ ਆਵਾਜ਼ ਅੱਜ ਦੇ ਮੁੱਖ ਮਹਿਮਾਨ ਚੀਫ ਗੈਸਟ ਬਣ ਕੇ ਆਏ ਨੇ Jyoti Nooran ਜੀ, ਉਹਨਾਂ ਦਾ welcome ਕਰਦੇ ਹਾਂ G Khan ਸੰਗੀਤ ਪਰਿਵਾਰ ਦੀ ਸਮੁੱਚੀ ਟੀਮ ਵੱਲੋਂ। ਤੇ ਇੱਕ ਦੋ ਜ਼ਰੂਰੀ ਅਨਾਉਂਸਮੈਂਟਾਂ ਨੇ, ਗੱਡੀਆਂ ਜਿਹੜੀਆਂ ਆਪੋ ਆਪਣੇ ਨੰਬਰ ਪਲੀਜ਼ ਚੈੱਕ ਕਰ ਲਿਓ। ਪੀ ਬੀ ਜ਼ੀਰੋ ਅੱਠ ਸੀ ਵੀ ਜ਼ੀਰੋ ਇੱਕ ਸੌ ਅੜਤਾਲੀ ਨੰਬਰ ਗੱਡੀ, ਉਹਦੇ ਮਾਲਕ ਜਾਂ ਚਾਲਕ ਮੇਰੀ ਆਵਾਜ਼ ਨੂੰ ਸੁਣਨ ਤਾਂ ਗੱਡੀ ਸਾਈਡ ਤੇ ਕਰ ਲਓ ਕਿਉਂਕਿ ਡਿਸਟਰਬੈਂਸ ਆ ਰਹੀ ਹੈ ਪਿੱਛੇ। ਇੱਕ ਨੰਬਰ ਅਗਲਾ ਨੰਬਰ ਹੈ ਜੀ ਪੀ ਬੀ ਜ਼ੀਰੋ ਅੱਠ ਐਫ ਐਚ ਪੱਚੀ ਸਤਾਹਠ ਨੰਬਰ ਗੱਡੀ, ਉਹਦੇ ਮਾਲਕ ਜਾਂ ਚਾਲਕ ਮੇਰੀ ਆਵਾਜ਼ ਨੂੰ ਸੁਣਦਾ ਤਾਂ ਗੱਡੀ ਸਾਈਡ ਤੇ ਕਰ ਲਓ। ਇੱਕ ਪੀ ਵੀ ਜ਼ੀਰੋ ਸੱਤ ਸੀ ਐਫ ਅਠਾਈ ਉਣਹੱਤਰ ਨੰਬਰ ਗੱਡੀ ਹੈ, ਉਹਦੇ ਮਾਲਕ ਜਾਂ ਚਾਲਕ ਮੇਰੀ ਆਵਾਜ਼ ਨੂੰ ਸੁਣਦਾ ਤਾਂ ਗੱਡੀ ਸਾਈਡ ਤੇ ਕਰ ਲਓ। ਪੀ ਵੀ ਜ਼ੀਰੋ ਅੱਠ ਐਫ ਜੀ ਅੱਠ ਨੌਂ ਦੋ ਇੱਕ, ਉਹ ਗੱਡੀ ਦੇ ਮਾਲਕ ਜਾਂ ਚਾਲਕ ਗੱਡੀ ਸਾਈਡ ਤੇ ਕਰ ਲਓ। ਵੈਸੇ ਆ ਗੱਡੀਆਂ ਦਾ ਸਮਾਂ ਹੈ ਨਹੀਂਗਾ ਹੁਣ, ਕਿਉਂਕਿ ਹਿੰਦੁਸਤਾਨ ਦੀ ਉਹ ਪਿਆਰੀ ਤੇ ਖੂਬਸੂਰਤ ਆਵਾਜ਼ ਕਿੰਗ ਆਫ ਮਿਊਜ਼ਿਕ ਇੰਡਸਟਰੀ ਬਾਈ G Khan, ਤੁਹਾਡੇ ਦਿਲਾਂ ਦੀ ਧੜਕਣ, ਤੁਹਾਡੇ ਦਿਲਾਂ ਤੇ ਰਾਜ ਕਰਨ ਵਾਲੀ ਉਹ ਪਿਆਰੀ ਆਵਾਜ਼ ਨੂੰ ਮੈਂ ਸੱਦਾ ਦਊਂਗਾ ਅਗਲੇ ਖੂਬਸੂਰਤ ਗੀਤਾਂ ਦੇ ਨਾਲ।
ਸੋਨੂ ਪਾ, ਸਟੇਜ ਖਾਲੀ ਕਰਾ ਦੇ ਸਾਰੀ। ਸੋਨੂ ਬਾਉਂਸਰ ਕਲੱਬ, ਬੇਨਤੀ ਹੈ ਮੇਰੀ, ਸਟੇਜ ਸਾਰੀ ਖਾਲੀ ਚਾਹੀਦੀ ਹੈ, ਕੋਈ ਵੀ ਉੱਪਰ ਨਾ ਹੋਵੇ। ਭਾਜੀ G Khan ਵੀਰੇ ਦੇ ਮਜੀਸ਼ਨਾਂ ਤੋਂ ਇਲਾਵਾ ਹੋਰ ਕੋਈ ਵੀ ਸਟੇਜ ਤੇ ਨਾ ਹੋਵੇ, ਆਪੇ ਹੀ ਥੱਲੇ ਚੱਲ ਜਾਓ। ਬਹੁਤ ਮਿਹਰਬਾਨੀ ਤੁਹਾਡੀ। ਸੋਨੂ ਪਾ, ਭੇਜੋ ਉੱਪਰ ਮੁੰਡੇ, ਸਾਰੀ ਸਟੇਜ ਖਾਲੀ ਕਰਾਉਣੀ ਹੈ, ਕਿਉਂਕਿ ਪਹਿਲਾਂ ਵੀਰੇ ਨੇ ਕੁਛ ਨਹੀਂ ਕਿਹਾ, ਸਾਰਿਆਂ ਨੇ ਇੰਜੋਏ ਕੀਤਾ ਬਹੁਤ ਵਧੀਆ ਢੰਗ ਦੇ ਨਾਲ। ਭਾਜੀ ਪਿੱਛੇ ਕੋਈ ਵੀ ਨਾ ਹੋਵੇ, ਇਹ ਨਾ ਹੋਵੇ ਵੀ ਪਿੱਛੇ ਕੋਈ ਟੇਬਲ ਕੁਰਸੀ ਜਾਂ ਬਕਸੇ ਦੇ ਉੱਪਰ ਬੈਠਾ ਹੋਵੇ। ਸਾਰੇ ਸਟੇਜ ਤੋਂ ਥੱਲੇ ਚਾਹੀਦੇ ਆ ਤੇ ਥੱਲੇ ਹੀ ਹੋਣੇ ਚਾਹੀਦੇ। ਮੇਰੀ ਗੱਲ ਸੁਣੀ ਪਾ? ਕੋਈ ਨਹੀਂ, ਤੁਸੀਂ ਥੱਲੇ ਆ ਜਾਓ, ਕੋਈ ਨਹੀਂ, ਥੱਲੇ ਚਲੋ। ਕੋਈ ਵੀਰ ਸਟੇਜ ਤੇ ਨਾ ਹੋਵੇ। ਜੇ ਕਿਸੇ ਸਿਕਿਉਰਿਟੀ ਵੀ ਵਾਲੇ ਵੀਰ ਨੇ ਕਿਸੇ ਦੇ ਕੁਛ ਸ਼ਰਾਰਤ ਕਰ ਦਿੱਤੀ, ਕੋਈ ਬੁੱਝ ਮਾਰ ਦਿੱਤਾ, ਫੇਰ ਨਾ ਕਹੀਓ, ਆਪਣੀਆਂ ਸਿੱਧੀਆਂ ਹੀ ਗੱਲਾਂ ਹੁੰਦੀਆਂ। ਹਾਂਜੀ G Khan ਭਾਈ ਤੋਂ ਬਾਅਦ।
ਪਹਿਲਾਂ ਮੇਰੇ ਨਾਲ ਆਇਆ ਇਹ ਗੋਲਾ ਗਾ ਕੱਚੀ ਲੱਸੀ ਵਾਲਾ। ਮੇਰੇ ਨਾਲ ਮੇਰਾ ਭਰਾ ਹੈ ਅਕਰਮ। ਅਕਰਮ ਤੋਂ ਆਪਾਂ ਇੱਕ ਸਥਾਈ ਸੁਣਨੀ ਆ, ਬਹੁਤ ਸੁਰੀਲਾ ਗਾਉਂਦਾ ਗਾ, ਠੀਕ ਹੈ। ਫਿਰ ਇਹਦਾ ਗਾਣਾ ਕਰਨਾ ਆਪਾਂ, ਜੇ ਪਸੰਦ ਆਇਆ ਫੇਰ ਤਾੜੀਆਂ ਮਾਰਿਓ, ਜੇ ਨਹੀਂ ਆਇਆ ਤਾਂ ਰਹਿਣ ਦਿਓ, ਠੀਕ ਹੈ। ਆ ਸੁਣਾ,
ਹਾਂਜੀ, ਇੱਕ ਵਾਰ ਜ਼ੋਰਦਾਰ ਤਾੜੀ ਬਾਈ G Khan ਦੇ ਨਾਮ ਤੇ ਮਾਰੋ ਪਲੀਜ਼। ਇਹਦੇ ਅੰਦਰ ਦਸ ਬੰਦੇ ਗਾਉਂਦੇ ਨੇ, ਇੱਕ ਵਾਰ ਜ਼ੋਰਦਾਰ ਤਾੜੀ ਮਾਰੋ। ਬੈ ਅੱਛਾ
ਆ ਗਾ। ਬਹਿ ਜਾਓ, ਬਹਿ ਜਾਓ ਸਾਰੇ ਜਾਣੇ, ਬਹਿ ਜਾਓ, ਬਹਿ ਜਾਓ। ਮੈਂ ਇੱਥੇ ਹੀ ਆ, ਕਿਤੇ ਨਹੀਂ ਚੱਲਿਆ, ਬਹਿ ਜਾਓ, ਆਨੰਦ ਨਾਲ ਸੁਣੋ, ਬਹਿ ਜਾਓ, ਬਹਿ ਜਾਓ। ਮੇਰਾ ਭਰਾ ਏਦਾਂ ਨਾ ਕਰੋ, ਪਿੱਛੇ ਵੀ ਖੜੇ, ਬਹਿ ਜਾਓ ਯਾਰ, ਬਹਿ ਜਾਓ, ਬਹਿ ਜਾਓ ਵੀਰ ਬਣ ਕੇ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਮੈਂ ਲਾਉਣਾ ਯਾਰ, ਏਦਾਂ ਨਾ ਕਰੋ, ਬਹਿ ਜਾਓ। ਮੈਂ ਕਿਹਾ ਬਹਿ ਜਾਓ, ਆ ਜਾ ਸੁਣਾ।
ਸੋਹਣਿਆ, ਸੋਹਣਿਆ ਸੋਹਣਿਆ। ਹਾਂ ਬੇਫਿਕਰ ਰਹਿ, ਡਰਨਾ ਤੂੰ, ਮੈਂ ਤਾਂ ਰੋਣਾ ਆਪਣੇ ਕਰਮਾਂ ਨੂੰ। ਵੇ ਮੇਰੇ ਸੁਪਨੇ ਹੋ ਗਏ ਤਾਰ ਤਾਰ, ਮੈਂ ਤਾਈਓ ਰੋਵਾਂ ਵਾਰ ਵਾਰ। ਮੇਰਾ ਰੱਬ ਨਾਲ ਇਹੋ ਸ਼ਿਕਵਾ, ਇੰਨੀ ਘੱਟ ਲਿਖੀ ਸੀ ਵੇ। ਤੂੰ ਤਾਂ ਮਿਲਿਆ ਸੀ ਮੌਤ ਮੇਰੀ ਤੇਰੇ ਹੱਥ ਲਿਖੀ ਸੀ ਵੇ। ਤੂੰ ਤਾਂ ਮਿਲਿਆ ਸੀ ਮੌਤ ਮੇਰੀ ਤੇਰੇ ਹੱਥ ਲਿਖੀ ਸੀ ਵੇ। Thank you, thank you. ਸੁਣਿਆ ਸਭ ਨੇ? Thank you. ਵੇ ਮੈਨੂੰ ਮਾੜੀ ਨਾ ਸਮਝੀ, ਵੇ ਮੈਂ ਖੁਸ਼ੀਆਂ ਤੇਰੇ ਲਈ, ਪਲ ਪਏ ਬਥੇਰੇ ਨੇ ਮੇਰੇ ਕੋਲ ਮੇਰੇ ਲਈ। ਨਾ ਫਿਕਰ ਕਰੀ ਸਜਣਾ, ਵੇ ਮੈਂ ਰੋੜਾ ਨਹੀਂ ਬਣਦੀ, ਤੇਰਾ ਬਹੁਤਾ ਹੀ ਕੀਤਾ ਮੈਂ ਹੁਣ ਥੋੜਾ ਨਹੀਂ ਬਣਦੀ। ਪਰ ਪਤਝੜ ਜਦ ਹੋਵੇ ਫੁੱਲ ਖਿਲਦੇ ਨਹੀਂ ਹੁੰਦੇ, ਜਿਹੜੇ ਜਾਨੋਂ ਪਿਆਰੇ ਹੁੰਦੇ ਆ ਮਿਲਦੇ ਨਹੀਂ ਹੁੰਦੇ, ਵੇ ਕਦੇ ਮਿਲਦੇ ਨਹੀਂ ਹੁੰਦੇ। ਤੈਨੂੰ ਡੀਕਾਂਗੀ ਮੈਂ ਚੱਲੀਆਂ, ਤੂੰ ਫਿਕਰ ਰੱਖੀ ਮੈਂ ਕੱਲੀਆਂ। ਮੇਰੀ ਅੱਧੀ ਤੇਰੇ ਨਾਲ ਤੇ ਅੱਧੀ ਵੱਖ ਲਿਖੀ ਸੀ ਵੇ। ਜੇ ਸੁਣਿਆ ਸਾਰੇ ਜਾਣੇ ਗਾਓ। ਤੂੰ ਤਾਂ ਮਿਲਿਆ ਸੀ ਮੌਤ ਮੇਰੀ ਤੇਰੇ ਜੀ, ਤੂੰ ਤਾਂ ਮਿਲਿਆ ਸੀ ਮੌਤ ਮੇਰੀ ਤੇਰੇ ਹੱਥ ਲਿਖੀ ਸੀ ਵੇ। ਉਦਾਂ ਦੀ ਇੱਕ ਹੋਰ ਗੱਲ ਆ ਰਹੀ ਹੈਗੀ, ਸੁਣਾ ਤਾਂ ਬਈ। ਹਾਂ ਹਾਂ, ਇੱਕ ਮਿੰਟ ਇੱਕ ਮਿੰਟ। ਸੂਰਜ ਵਰਗਿਆ ਸੱਜਣਾ ਵੇ ਤੇਰਾ ਸੇਕ ਹਲੇ ਨਹੀਂ ਮੁੱਕਿਆ। ਜਦੋਂ ਪਿਆਰ ਦੀ ਇੰਤਹਾ ਹੋ ਜਾਂਦੀ ਹੈ ਉਦੋਂ ਕਹਿੰਦੀ ਹੈ, ਕਹਿੰਦੀ ਤੂੰ ਮੈਨੂੰ ਹਜੇ ਤੱਕ ਵੀ ਨਹੀਂ ਛੱਡ ਰਿਹਾ, ਐਸਾ ਪਤਾ ਨਹੀਂ ਕਿੱਦਾਂ ਦਾ ਪਿਆਰ ਤੈਨੂੰ ਕਰ ਬੈਠੀ। ਸੂਰਜ ਵਰਗਿਆ ਸੱਜਣਾ ਵੇ ਤੇਰਾ ਸੇਕ ਹਲੇ ਨਹੀਂ ਮੁੱਕਿਆ, ਉਂਝ ਤਾਂ ਸੂਰਜ ਨਿਤ ਛਿਪਦਾ, ਤੂੰ ਹਾਲੇ ਤੱਕ ਨਹੀਂ ਛਿਪਿਆ। ਤੇਰੇ ਝੂਠੇ ਦਾਅਵੇ ਪਿੱਛੇ ਫਿਰਦੇ, ਛੱਡਦੇ ਨਹੀਂ ਖਹਿੜਾ ਕਿੰਨੇ ਚਿਰ ਦੇ। ਤੇਰੇ ਝੂਠੇ ਵਾਅਦੇ ਪਿੱਛੇ ਫਿਰਦੇ, ਛੱਡਦੇ ਨਹੀਂ ਖਹਿੜਾ ਕਿੰਨੇ ਚਿਰ ਦੇ। ਮੇਰੇ ਸੁਪਨੇ ਸੜ ਗਏ, ਚੈਨ ਖੋ ਗਿਆ, ਹੁਣ ਕੀ ਲੱਭੂਗਾ? ਵੇ ਤੇਰਾ ਪਿਆਰ ਜਦੋਂ ਮੈਂ ਮਰ ਗਈ ਵੇ ਮੈਨੂੰ ਉਦੋਂ ਛੱਡੂਗਾ। ਤੇਰਾ ਪਿਆਰ ਜਦੋਂ ਮੈਂ ਮਰ ਗਈ ਵੇ ਮੈਨੂੰ ਉਦੋਂ ਛੱਡੂਗਾ। Thank you ਜੀ, ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਇੱਕ ਵਾਰ ਜ਼ੋਰਦਾਰ ਤਾੜੀ G Khan ਦੇ ਨਾਮ ਤੇ ਮਾਰੋ ਪਲੀਜ਼। Thank you.
ਪਾਸ ਹੈ ਨਾ, ਪਾਸ ਹੈ? ਤਾੜੀਆਂ ਮਾਰ ਕੇ ਦੱਸੋ। ਆ ਜਾਓ ਫਿਰ। ਹੋ ਸੁੱਕੀ ਲੱਕੜ ਰਹੀ ਨਾ ਵੇ ਮੈਂ ਸੱਜਣਾ, ਹੋ ਸੁੱਕੀ ਲੱਕੜ ਰਹੀ ਨਾ ਵੇ ਮੈਂ ਸੱਜਣਾ,
ਸੁੱਕੀ ਲੱਕੜੀ ਰਹੀ ਨਾ ਵੇ ਮੈਂ ਸੱਜਣਾ।
ਆਇਆ ਉਹ ਸੁਣਾਵਾ। ਆ ਸਟਾਰਟਿੰਗ ਤੇ ਗਾਇਆ ਸੀਗਾ ਦੁਬਾਰੇ। ਓਕੇ ਠੀਕ ਹੈ, ਠੀਕ ਹੈ, ਓਕੇ। ਇਹ ਤੋਂ ਬਾਅਦ ਲਾਣਾ। ਸੁੱਕੀ ਲੱਕੜ ਰਹੀ ਨਾ ਵੇ ਮੈਂ ਸੱਜਣਾ,
ਰਹੀ ਨਾ ਵੇ ਮੈਂ ਸੱਜਣਾ,
ਜਦੋਂ ਦੀ ਤੇਰੇ ਲੜ ਲੱਗ ਗਈ। ਉਹ ਸੁੱਕੀ ਲੱਕੜ ਰਹੀ ਨਾ,
ਵੇ ਮੈਂ ਸੱਜਣਾ, ਤੇਰੇ ਲੜ ਲੱਗ ਗਈ।
ਤੇਰੇ ਇਸ਼ਕੇ ਦਾ ਪਾਣੀ ਐਸਾ ਪੀ ਲਿਆ,
ਦਾ ਪਾਣੀ ਐਸਾ ਪੀ ਲਿਆ,
ਹੋ ਤੇਰੇ ਇਸ਼ਕੇ ਦਾ ਪਾਣੀ ਐਸਾ ਪੀ ਲਿਆ,
ਤੇਰੇ ਇਸ਼ਕੇ ਦਾ ਪਾਣੀ ਐਸਾ ਪੀ ਲਿਆ,
ਹੋ ਤੇਰੇ ਇਸ਼ਕੇ ਦਾ ਪਾਣੀ ਐਸਾ ਪੀ ਲਿਆ, ਤੇਰੇ
ਇਸ਼ਕੇ ਦਾ ਪਾਣੀ ਐਸਾ ਪੀ ਲਿਆ,
ਵੇ ਮਾਹੀਆ ਮੇਰੀ ਜੜ ਲੱਗ ਗਈ। ਉਹ ਸੁੱਕੀ ਲੱਕੜ ਰਹੀ ਨਾ ਵੇ ਮੈਂ ਸੱਜਣਾ, ਜਦੋਂ ਦੀ ਤੇਰੇ ਲੜ ਲੱਗ ਗਈ। ਸੁੱਕੀ ਲੱਕੜ ਰਹੀ ਨਾ ਵੇ ਮੈਂ ਸੱਜਣਾ।
ਤੇਰੇ ਲੜ ਲੱਗ ਗਈ।
याद नबी का, याद नबी का गुलशन महका, याद नबी का गुलशन महका, महका लगता है। याद नबी का गुलशन महका,
ਮਹਿਕਾ ਲੱਗਦਾ ਹੈ
याद नबी का गुलशन महका, महका लगता है।
ਯਾਦ ਨਬੀ ਕਾ ਗੁਲਸ਼ਨ ਮਹਿਕਾ ਮਹਿਕਾ ਲੱਗਦਾ ਹੈ।
हो याद नबी का गुलशन महका, महका लगता है।
याद नबी का गुलशन महका महका लगता है।
हो याद नबी का गुलशन महका महका लगता है।
याद नबी का गुलशन महका महका लगता है।
महफिल में महफिल में मौजूद है आका, महफिल में मौजूद है आका, ऐसा लगता है। महफिल में मौजूद है आका, ऐसा लगता है। महफिल में मौजूद है आका,
ऐसा लगता है।
ਹੋ ਜਿਸ ਦਿਨ ਦਾ ਤੇਰਾ ਰੰਗ ਚੜਿਆ, ਆ ਰੰਗ ਸਾਰੇ ਫਿੱਕੇ ਲੱਗਦੇ ਨੇ।
ਜਿਸ ਦਿਨ ਦਾ ਤੇਰਾ ਰੰਗ ਚੜਿਆ, ਰੰਗ ਸਾਰੇ ਫਿੱਕੇ ਲੱਗਦੇ ਨੇ।
ਕਈ ਕੌੜੇ ਬੋਲ ਵੀ ਉਸ ਦਿਨ ਤੋਂ ਕੰਨਾਂ ਨੂੰ ਮਿੱਠੇ ਲੱਗਦੇ ਨੇ।
ਕਈ ਕੌੜੇ ਬੋਲ ਵੀ ਉਸ ਦਿਨ ਤੋਂ ਮੇਰੇ ਮਾਹੀਆ ਚੰਗੇ ਲੱਗਦੇ ਨੇ।
ਸੀ ਮੈਂ ਅਜ਼ਲਾਂ ਤੋਂ ਭੁੱਖੀ ਤੇਰੇ ਪਿਆਰ ਦੀ,
ਸੀ ਮੈਂ ਅਜ਼ਲਾਂ ਤੋਂ ਭੁੱਖੀ ਤੇਰੇ ਪਿਆਰ ਦੀ।
ਹੋ ਸੀ ਮੈਂ ਅਜ਼ਲਾਂ ਤੋਂ ਭੁੱਖੀ ਤੇਰੇ ਪਿਆਰ
ਸੀ ਮੈਂ ਅਜ਼ਲਾਂ ਤੋਂ ਭੁੱਖੀ ਤੇਰੇ ਪਿਆਰ ਦੀ।
ਭੁੱਖੀ ਦੀ ਮੇਰੀ ਰੂਹ ਰੱਜ ਗਈ, ਉਹ ਸੁੱਕੀ ਲੱਕੜ ਰਹੀ ਨਾ ਵੇ ਮੈਂ ਸੱਜਣਾ, ਜਦੋਂ ਦੀ
ਤੇਰੇ ਲੜ ਲੱਗ ਗਈ। ਸੁੱਕੀ ਲੱਕੜੀ ਰਹੀ ਨਾ ਵੇ ਮੈਂ ਸੱਜਣਾ, ਜਦੋਂ ਦੀ ਤੇਰੇ ਲੜ ਲੱਗ ਗਈ।
ਹੋ ਤੇਰੇ ਨੈਣਾਂ ਵਿੱਚ ਦੀ ਹੋ ਤੇਰੇ ਨੈਣਾਂ ਵਿੱਚ ਦੀ ਰਾਹ ਲੰਘਦਾ, ਪਲਕਾਂ ਦੇ ਬੂਹੇ ਤੋਂ ਮੀਨਾ।
ਨੈਣਾਂ ਵਿੱਚ ਦੀ ਰਾਹ ਲੰਘਦਾ, ਪਲਕਾਂ ਦੇ ਬੂਹੇ ਤੋਂ ਮੀਨਾ।
ਤੇਰੇ ਦਿਲ ਤੱਕ ਪਹੁੰਚਣ ਵਾਲੇ।